ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ।
ਕਾਰਨ ਇਸ ਤਰ੍ਹਾਂ ਨਹੀਂ ਹੈ, ਸਾਡੇ ਹਰ ਹਲਕੇ 'ਚ ਬਹੁਤ ਚੰਗੇ ਚੰਗੇ ਉਮੀਦਵਾਰ ਉੱਥੇ ਬੈਠੇ ਹੈ, ਲੇਕਿਨ ਬਿੱਟੂ ਜੀ ਦਾ ਇਹ ਸੁਨੇਹਾ ਕਿ ਕੈਂਡੀਡੇਟ ਨਹੀਂ ਲੱਭਦਾ, ਸੋ ਮੈਨੂੰ ਲੱਗਦਾ ਇਹ ਸੁਨੇਹਾ ਕਿਤੇ ਨਾ ਕਿਤੇ ਇਹ ਜਿਹੜੀ ਲੜਾਈ ਹੈ ਨਾ, ਇਹ ਲੜਾਈ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ।
ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ, ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਆ ਨਾ, ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ 1 ਤਰੀਕ ਨੂੰ।
ਇਹ ਤਾਂ ਸਮਾਂ ਦੱਸੂਗਾ ਕਿ ਛੁੱਟੀਆਂ ਮਨਾਉਣ ਆਉਣਾ ਹੈ ਕਿ ਗਰਮੀ ਪੈਦਾ ਕਰਨ ਵਾਸਤੇ ਆਉਣਾ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ। All the best to Ravneet Bittu.
ਤੇ ਤੁਸੀਂ ਆਪ ਅੰਦਾਜ਼ਾ ਲਾਓ ਕਾਂਗਰਸ ਦੇ ਪੱਲੇ ਕੀ ਆ, ਜਿਹੜੀ ਇੱਕ ਇੰਨੀ ਕੁ ਪਾਰਟੀ ਜਿਹਦੇ ਨਾਲ ਅਲਾਇੰਸ ਕਰਕੇ ਉਹ ਲੜ ਰਹੇ ਨੇ, ਜੇ ਕਾਂਗਰਸ ਦੇ ਪੱਲੇ ਹੁੰਦਾ ਕੁਛ ਤਾਂ ਉਹ ਅਲਾਇੰਸ ਕਰਕੇ ਲੜਦੇ?
ਮੈਨੂੰ ਲੱਗਦਾ ਕਿ ਲੁਧਿਆਣੇ ਚੋਂ ਪੂਰੇ ਪੰਜਾਬ ਦੇ ਅੰਦਰ ਇੱਕ ਸੁਨੇਹਾ ਜਾਏਗਾ ਉਹਨਾਂ ਲੋਕਾਂ ਦੇ ਅਸਰ ਕਿ ਜਿਹੜੇ ਲੋਕ ਪਿੱਠ 'ਚ ਛੁਰਾ ਮਾਰਦੇ ਹੈ ਉਹਨਾਂ ਨੂੰ ਲੋਕ ਪਸੰਦ ਨਹੀਂ ਕਰਦੇ।
ਦੇਖੋ, ਰਾਜਾ ਵੜਿੰਗ ਸਾਹਿਬ ਜਿਹੜੇ ਕਾਂਗਰਸ ਪਾਰਟੀ ਦੇ ਪ੍ਰੈਜ਼ੀਡੈਂਟ ਨੇ, ਉਹ ਮੈਨੂੰ ਤਾਂ ਇਹ ਗੱਲ ਪਹਿਲਾਂ ਹੀ ਪਤਾ ਸੀ ਵੀ ਉਹ ਜੋ ਵੀ ਉਹਨਾਂ ਦਾ ਕਦੇ ਵੀ ਲੋਕਲ ਕੈਂਡੀਡੇਟ ਤੇ ਉਹਨਾਂ ਦਾ ਵਿਸ਼ਵਾਸ ਹੀ ਨਹੀਂ ਸੀ। ਤਾਂ ਹੀ ਤਾਂ ਮੈਂ ਬੀਜੇਪੀ ਦੇ ਹੋਰ ਵੀ ਬਹੁਤ ਵੱਡੇ ਕਾਰਨ ਨੇ, ਪਰ ਉਹ ਕਿਤੇ ਨਾ ਕਿਤੇ ਲੁਧਿਆਣੇ ਦੀ ਕਾਂਗਰਸ ਪਾਰਟੀ ਨੂੰ ਕਾਂਗਰਸ ਬਿਲਕੁਲ ਇਗਨੋਰ ਕਰ ਰਹੀ ਸੀ। ਕਿਤੇ ਨਾ ਕਿਤੇ ਕਾਂਗਰਸ ਪਾਰਟੀ ਜਿਹੜੀ ਲੁਧਿਆਣੇ ਦੀ, ਉਹ ਇਹ ਸਮਝ ਰਹੀ ਸੀ ਵੀ ਉਹਨਾਂ ਦੇ ਵਿੱਚ ਕੋਈ ਕਾਬਲੀਅਤ ਹੀ ਨਹੀਂ, ਉਹਨਾਂ ਦੇ ਵਿੱਚ ਕੋਈ ਦਮ ਹੀ ਨਹੀਂਗਾ। ਇਹ ਉਹਨਾਂ ਦੀ ਸੋਚ ਬਹੁਤ ਚਿਰ ਦੀ ਸੀ ਤੇ ਇਸੇ ਕਰਕੇ ਉਹ ਬਾਹਰਲੇ ਕੈਂਡੀਡੇਟ ਦੀ ਉਹ ਲਗਾਤਾਰ ਗੱਲ ਕਰਦੇ ਆ ਰਹੇ ਸੀ। ਜੇ ਲੋਕਲ ਕੈਂਡੀਡੇਟ ਨੂੰ ਟਿਕਟ ਦੇਣੀ ਹੁੰਦੀ ਤਾਂ ਪਹਿਲੇ ਦਿਨ ਬਾਕੀਆਂ ਦੇ ਨਾਲ ਹੀ ਅਨਾਉਂਸ ਹੋ ਜਾਂਦੀ। ਇਹ ਉਦਣ ਹੀ ਕਲੀਅਰ ਹੋ ਗਿਆ ਸੀ ਵੀ ਲੁਧਿਆਣਾ ਦਾ ਕਿਸੇ ਵੀ ਕੈਂਡੀਡੇਟ ਤੇ, ਜਾਂ ਕੈਂਡੀਡੇਟ ਨਹੀਂ ਕਿਸੇ ਵੀ ਲੀਡਰ ਤੇ ਉਹਨਾਂ ਦਾ ਵਿਸ਼ਵਾਸ ਨਹੀਂ ਰਿਹਾ। ਉਹ ਇਸ ਬਹੁਤ ਵੱਡੀ ਉਹਨਾਂ ਗਲਤਫਹਿਮੀ ਸੀ, ਇਹ ਉਹ ਗਲਤਫਹਿਮੀ ਦੇ ਸ਼ਿਕਾਰ ਹੋ ਗਏ ਤੇ ਅੱਜ ਉਹਨਾਂ ਨੇ ਬਾਹਰਲਾ ਕੈਂਡੀਡੇਟ ਜਿਹੜਾ ਉਹ ਦੇਤਾ। ਤੇ ਬਾਹਰਲਾ ਕੈਂਡੀਡੇਟ ਤੁਸੀਂ ਆਪ ਅੰਦਾਜ਼ਾ ਲਾਓ, ਉਹ ਬਾਹਰਲੇ ਤੋਂ ਜਦੋਂ ਆਉਂਦੇ ਹੁੰਦੇ ਆ ਉਹ ਕੀ ਕਰਦੇ ਹੁੰਦੇ ਆ? ਉਹ ਸਿਰਫ ਕੁਝ ਪਾਰਕਾਂ 'ਚ ਸੈਰ ਕਰਨਗੇ ਸਵੇਰੇ ਸਵੇਰੇ, ਕੁਝ ਵੱਡੇ ਵੱਡੇ ਘਰਾਣਿਆਂ ਦੇ ਕੋਲ ਜਾਣਗੇ ਕਿਉਂਕਿ ਉਰੇ ਚੰਗਾ ਇੰਡਸਟਰੀ ਆ, ਚੰਗਾ ਫੰਡ ਇਕੱਠਾ ਹੋ ਜਾਏਗਾ, ਚੰਗਾ ਉਰੇ ਬੜੇ ਵੱਡੇ ਅਦਾਰੇ ਨੇ, ਵੱਡੇ ਵੱਡੇ ਹੋਟਲ ਨੇ, ਉਹਦੇ ਵਿੱਚ ਉਹਨਾਂ ਦੇ ਵਿੱਚ ਉਹਨਾਂ ਦੇ ਲੋਕ ਰਹਿਣਗੇ ਆ ਕੇ, ਚੰਗਾ ਇੰਜੋਏ ਕਰਨਗੇ ਤੇ ਉਹਨਾਂ ਦੇ ਪਾਰਟੀ ਦੇ ਲੀਡਰ ਬਾਹਰੋਂ ਆਉਣਗੇ, ਉਹਨਾਂ ਦੀ ਉਰੇ ਚੰਗੀ ਦੇਖਭਾਲ, ਵੱਡੇ ਵੱਡੇ ਫਾਰਮ ਹਾਊਸ ਜਿਹੜੇ ਆ ਉਹਨਾਂ ਨੂੰ ਮਿਲ ਜਾਣਗੇ। ਇਹੋ ਜਿਹੀਆਂ ਚੀਜ਼ਾਂ ਕਰਨੀਆਂ ਸੀ ਉਹਨਾਂ ਨੇ। ਇਸ ਕਰਕੇ ਉਹ ਗੇਮ ਹੀ ਇਹ ਬਣਾਈ ਵੀ ਸਿਰਫ ਉਹ ਲੁਧਿਆਣੇ 'ਚ ਕਾਂਗਰਸ ਪਾਰਟੀ ਆਪਣੇ ਉਰੇ ਚੰਗਾ ਪੈਸਾ ਲੁੱਟਣ ਨੂੰ, ਚੰਗੇ ਆਰਾਮ ਹਰ ਚੀਜ਼ ਦਾ ਮਾਣਨ ਲਈ ਉਹ ਸਮਝ ਲਓ ਇੱਕ ਗਰਮੀਆਂ ਦੀਆਂ ਛੁੱਟੀਆਂ ਤੇ ਆਏ ਆ। ਗਰਮੀਆਂ ਦੀ ਹੌਲੀਡੇਜ਼ ਜਿਹੜੀ ਹੁੰਦੀ ਆ ਨਾ, ਉਹ ਹੌਲੀਡੇ ਮਨਾਉਣ ਆਏ ਆ ਤੇ ਉਹ ਛੁੱਟੀਆਂ ਮਨਾ ਕੇ ਚਲੇ ਜਾਣਗੇ 1 ਤਰੀਕ ਨੂੰ।
ਇਹ ਤਾਂ ਸਮਾਂ ਦੱਸੂਗਾ ਕਿ ਛੁੱਟੀਆਂ ਮਨਾਉਣ ਆਉਣਾ ਹੈ ਕਿ ਗਰਮੀ ਪੈਦਾ ਕਰਨ ਵਾਸਤੇ ਆਉਣਾ ਹੈ। ਸੋ ਇਹ ਆਉਣ ਵਾਲਾ ਸਮਾਂ ਦੱਸੂਗਾ। All the best to Ravneet Bittu, ਤਕੜਾ ਹੋ। ਕਾਰਨ ਇਸ ਤਰ੍ਹਾਂ ਨਹੀਂ ਹੈ, ਸਾਡੇ ਹਰ ਹਲਕੇ 'ਚ ਬਹੁਤ ਚੰਗੇ ਚੰਗੇ ਉਮੀਦਵਾਰ ਉੱਥੇ ਬੈਠੇ ਹੈ, ਲੇਕਿਨ ਬਿੱਟੂ ਜੀ ਦਾ ਇਹ ਸੁਨੇਹਾ ਕਿ ਕੈਂਡੀਡੇਟ ਨਹੀਂ ਲੱਭਦਾ, ਸੋ ਮੈਨੂੰ ਲੱਗਦਾ ਇਹ ਸੁਨੇਹਾ ਕਿਤੇ ਨਾ ਕਿਤੇ ਇਹ ਜਿਹੜੀ ਲੜਾਈ ਹੈ ਨਾ, ਇਹ ਲੜਾਈ ਵਫਾਦਾਰੀ ਤੇ ਗਦਾਰੀ ਦੀ ਲੜਾਈ ਹੈ। ਬਸ ਫੈਸਲਾ ਲੋਕਾਂ ਨੇ ਕਰਨਾ।